ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਪਰਮਜੀਤ ਸਿੰਘ ਭੁੱਲਾ ਬੋਲ ਰਿਹਾ ਜੀ। ਜਿਹੜੇ ਮੋਦੀ ਜੀ ਦਾ ਤਾਨਾਸ਼ਾਹ ਰਵੱਈਆ ਹੈ, ਉਹਦੇ ਵਿਰੁੱਧ ਜਿਹੜੇ ਸਵੇਰੇ ਪੰਦਰਾਂ ਅਗਸਤ ਨੂੰ ਟਰੈਕਟਰ ਮਾਰਚ ਕੱਢੇ ਜਾ ਰਹੇ ਆ, ਉਹਦੀਆਂ ਤ- ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ। ਮੈਂ ਦੱਸਣਾ ਚਾਹੁੰਦਾ ਕਿ ਜਦੋਂ ਅਸੀਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀ, ਉਹਨਾਂ ਨੂੰ ਲੈ ਕੇ ਜਦੋਂ ਸ਼ੰਭੂ ਬਾਰਡਰ ਤੇ ਕਿਸਾਨ ਤੇ ਮਜ਼ਦੂਰ ਪੁੱਜੇ, ਖਨੌਰੀ ਤੇ ਪੁੱਜੇ, ਉਹਨਾਂ ਨੂੰ ਜਿਹੜੇ ਪੁਲਿਸ ਕਰਮੀਆਂ ਨੇ, ਹਰਿਆਣੇ ਦਿਆਂ ਨੇ ਗੋਲੀਆਂ ਮਾਰਾਂ ਭੁੰਨਿਆ, ਸਾਡੇ ਸ਼ੁਭਕਰਨ ਨੂੰ ਸ਼ਹੀਦ ਕੀਤਾ, ਕਿਸਾਨਾਂ ਦੀਆਂ ਅੱਖਾਂ ਅੰਨ੍ਹੀਆਂ ਕੀਤੀਆਂ, ਅੱਥਰੂ ਗੈਸ ਦੇ ਗੋਲੇ ਛੱਡੇ, ਰਬੜ ਦੀਆਂ ਗੋਲੀਆਂ ਮਾਰੀਆਂ, ਡਾਂਗਾਂ ਮਾਰੀਆਂ, ਉਹਨਾਂ ਪੁਲਿਸ ਕਰਮੀਆਂ ਨੂੰ ਮੋਦੀ ਜੀ ਤੇ ਹਰਿਆਣਾ ਦੇ ਨਾਇਬ ਸੈਣੀ ਜੀ ਸਨਮਾਨਿਤ ਕਰਨ ਜਾ ਰਹੇ। ਉਹਦੇ ਰੋਸ ਵਜੋਂ ਪੂਰੇ ਭਾਰਤ ਵਰਸ਼ ਵਿੱਚ ਦਸਾਂ ਨੌਵਾਂ ਦੀ ਕਿਰਤ ਕਰਨ ਵਾਲੇ ਪੰਦਰਾਂ ਅਗਸਤ ਨੂੰ ਟਰੈਕਟਰ ਮਾਰਚ ਕੱਢ ਰਹੇ ਆ, ਜਿਹਦੀਆਂ ਜ਼ਿਲ੍ਹੇ ਹੁਸ਼ਿਆਰਪੁਰ ਦੀਆਂ ਤਿਆਰੀਆਂ ਬਿਲਕੁਲ ਮੁਕੰਮਲ ਕਰ ਲਈਆਂ ਗਈਆਂ। ਸਾਡੇ ਜਿੰਨੇ ਜ਼ੋਨ ਆ, ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਟਾਂਡਾ ਜ਼ੋਨ, ਜ਼ੋਨ ਸ੍ਰੀ ਗਰਨਾ ਸਾਹਿਬ, ਸ੍ਰੀ ਟੱਕਰ ਸਾਹਿਬ, ਮੁਕੇਰੀਆਂ, ਫਗਲਾਣਾ, ਗੜ੍ਹਦੀਵਾਲਾ, ਜਿੰਨੇ ਸੀ ਸਾਰੇ ਦੀਆਂ ਲਾਸਟ ਮੀਟਿੰਗਾਂ ਅੱਜ ਕਰ ਲਈਆਂ ਆ। ਤੇ ਇਸ ਤੋਂ ਇਲਾਵਾ ਜਿਹੜੇ ਸਾਡੇ ਨਾਲ ਜਥੇਬੰਦ ਨਹੀਂ ਵੀ ਹੈਗੇ, ਉਹਨਾਂ ਵੱਲੋਂ ਵੀ ਬਹੁਤ ਭਰਵਾਂ ਹੁੰਗਾਰਾ ਆ ਰਿਹਾ। ਇਹ ਮਾਰਚ ਸਵੇਰੇ ਪੰਦਰਾਂ ਅਗਸਤ ਠੀਕ ਦਸ ਵਜੇ ਗੁਰਦੁਆਰਾ ਸ੍ਰੀ ਪੁਲ ਪੁਖਤਾ ਸਾਹਿਬ ਤੋਂ ਸ਼ੁਰੂ ਹੋਊਗਾ। ਮਿਆਣੀ, ਦਸੂਹਾ ਤੋਂ ਵਾਪਸੀ ਖੁੱਡਾ, ਟਾਂਡਾ ਤੇ ਦੁਬਾਰਾ ਵਾਪਸੀ ਫਿਰ ਗੁਰਦੁਆਰਾ ਸ੍ਰੀ ਪੁਲ ਪੁਖਤਾ ਸਾਹਿਬ ਕੀਤੀ ਜਾਊਗੀ। ਧੰਨਵਾਦ।